ਕਿਸੇ ਗਰੀਬ ਦੀ ਕੋਈ ਸੁਣਵਾਈ ਨਹੀਂ ਹੈ। ਦਰਜਾ 4 ਮੁਲਾਜ਼ਮ ਸਿਰਫ ਪਿੱਟ ਕੇ ਰਹਿ ਜਾਂਦਾ, ਰੋ ਕੇ ਰਹਿ ਜਾਂਦਾ, ਉਹਦੇ ਕੋਲ ਕਿਸੇ ਚੀਜ਼ ਦਾ ਕੋਈ ਰਿਕਾਰਡ ਨਹੀਂ ਹੁੰਦਾ। ਅੱਜ 2-2 ਮਹੀਨੇ, 6-6 ਮਹੀਨੇ, 8-8 ਮਹੀਨੇ ਕਈ ਐਸੇ ਮੁਲਾਜ਼ਮ ਹੋ ਗਏ ਜਿਨ੍ਹਾਂ ਨੂੰ ਤਨਖਾਹਾਂ ਹੁਣ ਤੱਕ ਨਹੀਂ ਮਿਲੀਆਂ। ਤੁਹਾਡੀਆਂ ਤਨਖਾਹਾਂ ਨਾ ਦੇਣ ਕਰਕੇ ਇਹਨਾਂ ਲੋਕਾਂ ਦੇ ਸਿਬਲ ਸਕੋਰ ਸਾਰੇ ਜਿਹੜੇ ਆ ਬਹੁਤ ਜ਼ਿਆਦਾ ਡਾਊਨ ਹੈ। ਕੋਈ ਵੀ ਬੈਂਕ ਇਹਨਾਂ ਤੇ ਵਿਸ਼ਵਾਸ ਕਰਨ ਨੂੰ ਤਿਆਰ ਨਹੀਂ ਹੈ, ਜਦ ਕਿ ਤਨਖਾਹਾਂ ਵੀ ਬਹੁਤ ਅੱਛੀਆਂ, ਲੇਕਿਨ ਜਦੋਂ 4-4 ਮਹੀਨੇ ਮੈਨੂੰ 6-6 ਮਹੀਨੇ ਸੈਲਰੀ ਨਹੀਂ ਮਿਲਣੀ ਤੇ ਮੈਂ ਕਿਵੇਂ ਬੈਂਕਾਂ ਦੇ ਪੈਸੇ ਦਊਂਗਾ? ਬਹੁਤ ਸਾਰੇ ਅਫਸਰ ਸਾਹਿਬਾਨ ਨੇ ਜਿਹੜੇ ਇਹਨਾਂ ਨੂੰ 10-10, 15-15% ਤੇ ਪੈਸੇ ਫਾਈਨਾਂਸ ਕਰਦੇ ਆ ਔਰ ਇਹਨਾਂ ਦੇ ATM ਉਹਨਾਂ ਨੇ ਕੋਲ ਰੱਖੇ ਹੋਏ ਆ ਆਪਣੇ। ਸਿਰਫ ਸਰਕਾਰੀ ਕਰਿੰਦੇ ਨਹੀਂ, ਜਿਹੜੇ ਬਾਹਰ ਪ੍ਰਾਈਵੇਟ ਵੀ ਬੈਠੇ ਆ, ਉਹਨਾਂ ਸਾਰਿਆਂ ਕੋਲ ਇਹਨਾਂ ਦੇ ATM ਪਏ ਆ ਗਿਰਵੀ। ਵਿਚਾਰੇ ਆਪਣੀ ਤਨਖਾਹ ਆਪਣੇ ਆਪ ਨਹੀਂ ਕਢਾ ਸਕਦੇ।
ਇੰਟਰਨਲ ਨੇ, ਇੱਥੇ ਦੇ ਨੇ ਚਾਹੇ ਬਾਹਰ ਦੇ ਨੇ, ਜਦੋਂ ਉਹ ਵਿਆਜ ਤੇ ਪੈਸੇ ਲੈ ਲੈਂਦੇ ਨੇ, ਉਹ ਤੋਂ ਬਾਅਦ ਜਿਹੜਾ ਉਹਨਾਂ ਨਾਲ ਪੈਸੇ ਲੈਣ ਤੋਂ ਬਾਅਦ ਅਲੱਗ ਸ਼ੋਸ਼ਣ ਹੁੰਦਾ ਵਾ, ਉਹਨਾਂ ਨੂੰ ਉਹਨਾਂ ਦੀ ਗਾਲਾਂ ਸਹਿਣੀਆਂ ਪੈਂਦੀਆਂ ਨੇ ਤੇ ਬਦਤਮੀਜ਼ੀ ਕਰਦੇ ਆ ਘਰੇ ਆ ਕੇ।
ਕਿ 90% ਤੁਹਾਡੀ ਸੇਫਟੀ ਕਰਨ ਵਾਲਾ, ਤੁਹਾਨੂੰ ਬਿਮਾਰੀ ਤੋਂ ਬਚਾਉਣ ਵਾਲਾ ਕੌਣ ਆ? ਸਫਾਈ ਸੇਵਕ। ਜੇ ਉਹ ਸਫਾਈ ਨਾ ਕਰੇ, ਕੂੜੇ ਦੇ ਡੰਪ ਕਲੀਅਰ ਨਾ ਹੋਣ, ਤੁਹਾਡੇ ਸੜਕਾਂ ਤੇ ਤੁਹਾਡੇ ਮੁਹੱਲਿਆਂ 'ਚ ਸਫਾਈ ਵਿਵਸਥਾ ਨਾ ਸਹੀ ਹੋਵੇ, ਤੇ ਤੁਸੀਂ ਕਿਵੇਂ ਸਹੀ ਸਹੀ ਰਹਿ ਸਕਦੇ ਹੋ?
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਹਰਵਿੰਦਰ ਸਿੰਘ ਢਿੱਲੋਂ। ਤਸਵੀਰਾਂ ਜ਼ੋਨ ਡੀ ਦੀਆਂ ਨੇ, ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਜੋ ਦਰਜਾ 4 ਕਰਮਚਾਰੀ ਨੇ, ਮੁਲਾਜ਼ਮ ਏਕਤਾ ਜਿੰਦਾਬਾਦ, ਸਾਡਾ ਹੱਕ ਇੱਥੇ ਰੱਖ। ਤਾਂ ਸਾਰੀ ਗੱਲਬਾਤ ਜਾਣਦੇ ਹਾਂ ਕਿ ਅੱਜ ਇਹਨਾਂ ਨੂੰ ਇੱਥੇ ਕਿਉਂ ਆਉਣਾ ਪਿਆ ਔਰ ਇਹਨਾਂ ਵੱਲੋਂ ਇੱਕ ਜਿਹੜਾ ਮੰਗ ਪੱਤਰ ਹੈ ਉਹ ਜਿਹੜਾ ਸੌਂਪਿਆ ਗਿਆ ਹੈਗਾ। ਰਵੀ ਜੀ, ਕੀ ਗੱਲ ਹੋ ਗਈ ਅੱਜ ਕਾਰਪੋਰੇਸ਼ਨ ਦਾ ਜ਼ੋਨ ਡੀ ਆ ਕੇ ਇਸ ਤਰ੍ਹਾਂ ਦੇ ਜਿਹੜੇ ਨਾਅਰੇ ਲਾਣੇ ਪੈ ਗਏ ਜੀ?
ਦੇਹ ਸ਼ਿਵਾ ਬਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨ ਟਰੋ, ਨ ਟਰੋ ਅਰ ਸਿਉ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਨਮਨ ਕਰਦਾ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, ਭਗਵਾਨ ਵਾਲਮੀਕੀ ਮਹਾਰਾਜ ਨੂੰ ਔਰ ਸਾਰੇ ਹੀ ਨਮਨਯੋਗ ਜਿਹੜੇ ਸਾਡੇ ਪੰਜਾਬ ਦੀ ਧਰਤੀ ਤੇ ਪੈਦਾ ਹੋਏ ਆ। ਲੇਕਿਨ ਅਫਸੋਸ, ਗੁਰੂਆਂ ਪੀਰਾਂ ਦੀ ਧਰਤੀ, ਕਹਿੰਦੇ ਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਔਰ ਸਮੁੱਚੇ ਜਿੰਨੇ ਸਾਡੇ ਯੁੱਗ ਪੁਰਸ਼ ਹੋਇਆ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਕਹਿੰਦੇ ਸੂਰਾ ਸੋ ਪਹਿਚਾਣੀਏ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰਹਿ ਕਬਹੂ ਨਾ ਛਾਡਾ ਖੇਤ। ਲੇਕਿਨ ਇੱਥੇ ਗੱਲ ਸਾਰੀ ਟੋਟਲ ਬਿਲਕੁਲ ਉਲਟ ਹੈ। ਕਿਸੇ ਗਰੀਬ ਦੀ ਕੋਈ ਸੁਣਵਾਈ ਨਹੀਂ ਹੈ। ਦਰਜਾ 4 ਮੁਲਾਜ਼ਮ ਸਿਰਫ ਪਿੱਟ ਕੇ ਰਹਿ ਜਾਂਦਾ, ਰੋ ਕੇ ਰਹਿ ਜਾਂਦਾ, ਉਹਦੇ ਕੋਲ ਕਿਸੇ ਚੀਜ਼ ਦਾ ਕੋਈ ਰਿਕਾਰਡ ਨਹੀਂ ਹੁੰਦਾ। ਅੱਜ 2-2 ਮਹੀਨੇ, 6-6 ਮਹੀਨੇ, 8-8 ਮਹੀਨੇ ਕਈ ਐਸੇ ਮੁਲਾਜ਼ਮ ਹੋ ਗਏ ਜਿਨ੍ਹਾਂ ਨੂੰ ਤਨਖਾਹਾਂ ਹੁਣ ਤੱਕ ਨਹੀਂ ਮਿਲੀਆਂ।
ਤੇ ਤੁਸੀਂ ਆਪਣੇ ਮੰਗ ਪੱਤਰ ਦੇ ਵਿੱਚ ਕੀ ਜਿਹੜਾ ਦਿੱਤਾ ਹੈਗਾ, ਜਿਹੜਾ ਮੰਗ ਪੱਤਰ ਅੱਜ ਤੁਸੀਂ ਦਿੱਤਾ?
ਇਹ ਦੇਖੋ ਜੀ, ਇਹ ਮੰਗ ਪੱਤਰ ਵੀ ਆ, ਇੱਕ ਚੇਤਾਵਨੀ ਵੀ ਆ, ਇੱਕ ਅਲਟੀਮੇਟਮ ਵੀ ਆ ਵੀ ਅਗਰ ਇੱਕ ਹਫ਼ਤੇ ਦੇ ਵਿੱਚ ਦਰਜਾ 4 ਮੁਲਾਜ਼ਮ ਜਿਨ੍ਹਾਂ ਦੀ ਸੈਲਰੀ ਪੈਂਡਿੰਗ ਹੈ, ਉਹਨਾਂ ਨੂੰ ਤਨਖਾਹਾਂ ਨਾ ਦਿੱਤੀਆਂ ਗਈਆਂ, ਕਿਉਂਕਿ ਤੁਹਾਡੀਆਂ ਤਨਖਾਹਾਂ ਨਾ ਦੇਣ ਕਰਕੇ ਇਹਨਾਂ ਲੋਕਾਂ ਦੇ ਸਿਬਲ ਸਕੋਰ ਸਾਰੇ ਜਿਹੜੇ ਆ ਬਹੁਤ ਜ਼ਿਆਦਾ ਡਾਊਨ ਹੈ। ਕੋਈ ਵੀ ਬੈਂਕ ਇਹਨਾਂ ਤੇ ਵਿਸ਼ਵਾਸ ਕਰਨ ਨੂੰ ਤਿਆਰ ਨਹੀਂ ਹੈ, ਜਦ ਕਿ ਤਨਖਾਹਾਂ ਵੀ ਬਹੁਤ ਅੱਛੀਆਂ, ਲੇਕਿਨ ਜਦੋਂ 4-4 ਮਹੀਨੇ ਮੈਨੂੰ 6-6 ਮਹੀਨੇ ਸੈਲਰੀ ਨਹੀਂ ਮਿਲਣੀ ਤੇ ਮੈਂ ਕਿਵੇਂ ਬੈਂਕਾਂ ਦੇ ਪੈਸੇ ਦਊਂਗਾ?
ਅੱਛਾ, ਇਹ ਸਾਰੇ ਦਰਜਾ 4 ਮੁਲਾਜ਼ਮ ਨੇ?
ਮੈਂ ਕਿਵੇਂ ਬਾਕੀਆਂ ਦੇ ਪੈਸੇ ਦਊਂਗਾ? ਹਾਂਜੀ, ਦਰਜਾ 4 ਮੁਲਾਜ਼ਮ ਦੀ ਸਪੋਰਟ ਦੇ ਵਿੱਚ ਅਸੀਂ ਭਗਵਾਨ ਵਾਲਮੀਕੀ ਸੇਵਕ ਸੰਘ ਵੱਲੋਂ ਆਏ ਹਾਂ ਔਰ ਦਰਜਾ 4 ਮੁਲਾਜ਼ਮ ਦਾ ਬਹੁਤ ਵੱਡਾ ਹਿੱਸਾ ਜਿਨ੍ਹਾਂ ਨੂੰ ਹੁਣ ਤੱਕ ਤਨਖਾਹਾਂ ਨਹੀਂ ਮਿਲੀਆਂ, ਉਹ ਕਿਸੇ ਵੀ ਤਰ੍ਹਾਂ ਦਾ ਕੋਈ ਐਕਸ਼ਨ ਨਹੀਂ ਲੈ ਸਕਦੇ। ਅਗਰ ਐਕਸ਼ਨ ਲੈਂਦੇ ਆ ਤੇ ਇਹਨਾਂ ਦੇ ਹੀ ਜਿਹੜੇ ਅਫਸਰ ਸਾਹਿਬਾਨ ਨੇ ਉਹਨਾਂ ਤੇ ਫਿਰ ਐਕਸ਼ਨ ਲੈਂਦੇ ਆ।
ਕਿੰਨਾ ਟਾਈਮ ਹੋ ਗਿਆ ਸੈਲਰੀ ਜਿਹੜੀ ਨਹੀਂ ਆਈ, ਤਨਖਾਹ ਜਿਹੜੀ ਨਹੀਂ ਆਈ?
ਸੈਲਰੀ ਦੇਖੋ, ਜਿਹੜੇ ਪੱਕੇ ਮੁਲਾਜ਼ਮ ਨੇ ਕਾਫੀ ਪੁਰਾਣੇ, ਉਹਨਾਂ ਦੀ ਕਈਆਂ ਦੀ 2-2 ਮਹੀਨੇ ਦੀ ਹੋ ਗਈ ਹੈ, ਪਿਛਲੇ ਹਫਤੇ ਇੱਕ ਇੱਕ ਮਹੀਨੇ ਦੀ ਪਾਈ ਵੀ ਆ ਉਹਨਾਂ ਨੇ। ਔਰ ਕਈ ਜਿਹੜੇ 70% ਵਾਲੇ ਪੱਕੇ ਕੀਤੇ ਸੀਗੇ, ਕਿਸੇ ਦੀ 12 ਮਹੀਨੇ ਦੀ, ਕਿਸੇ ਦੇ 16 ਮਹੀਨੇ ਦੀ, ਕਿਸੇ ਦੇ 18 ਮਹੀਨੇ ਦੀ, ਕਿਸੇ ਦੇ 8 ਮਹੀਨੇ ਦੀ, ਇਦਾਂ ਕਾਫੀ ਜ਼ਿਆਦਾ।
ਸ਼ਹਿਰ ਦੇ ਵਿੱਚ, ਕਹਿਣ ਦਾ ਮਤਲਬ ਕਿ ਸ਼ਹਿਰ ਦੇ ਵਿੱਚ ਜਿਹੜੀ ਬੋਰਡਿੰਗ ਦੇ ਉੱਪਰ ਖਰਚਾ ਕੀਤਾ ਗਿਆ, ਬਜਾਏ ਤੁਹਾਨੂੰ ਤਨਖਾਹਾਂ ਦੇਣ ਦੇ, ਲੋਕਾਂ ਦਾ ਜਿਹੜਾ ਪੈਸਾ ਸੀ ਉਹ ਲੋਕਾਂ ਤੱਕ ਪਹੁੰਚਣਾ ਚਾਹੀਦਾ ਸੀ, ਜਾਂ ਉਹ ਜਿਹੜੇ ਬੋਰਡ ਲੱਗੇ ਕਿ ਇੰਨੇ 2900 ਮੁਲਾਜ਼ਮ ਜਿਹੜੇ ਅਸੀਂ ਦਰਜਾ 4 ਪੱਕੇ ਕਰ ਦਿੱਤੇ ਹੈਗੇ ਆ, ਉਹ ਜ਼ਰੂਰੀ ਸੀ?
ਦੇਖੋ ਜੀ, ਇੱਕ ਪੁਰਾਣੀ ਕਹਾਵਤ ਚੇਤੇ ਆ ਗਈ ਤੁਹਾਡੇ ਨਾਲ ਗੱਲ ਕਰਦੇ, ਕਹਿੰਦੇ "My way is right way." ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਤਾਂ ਇਹ ਬਣ ਗਿਆ ਸਿਸਟਮ ਵੀ ਜੋ ਮੈਂ ਕਹਿ ਰਿਹਾ, whatever I am saying, that is absolutely right, rest everybody is wrong. ਵੀ ਮੈਂ ਜੋ ਕਹਿਤਾ ਉਹ ਠੀਕ ਆ, ਬਾਕੀ ਸਾਰੇ ਗਲਤ ਨੇ। ਐਦਾਂ ਨਹੀਂ ਆ ਮਾਨਯੋਗ ਸਾਹਿਬ, ਮੁੱਖ ਮੰਤਰੀ ਸਾਹਿਬ। ਦਰਜਾ 4 ਮੁਲਾਜ਼ਮ, ਤੁਸੀਂ ਦੇਖੋ ਡਾਕਟਰਾਂ ਕੋਲ ਜਾਂਦੇ ਹੋ, ਡਾਕਟਰਾਂ ਕੋਲ ਉਦੋਂ ਜਾਂਦੇ ਜਦੋਂ ਬਿਮਾਰ ਪੈਂਦੇ ਹੋ, ਲੇਕਿਨ 90% ਤੁਹਾਡੀ ਸੇਫਟੀ ਕਰਨ ਵਾਲਾ, ਤੁਹਾਨੂੰ ਬਿਮਾਰੀ ਤੋਂ ਬਚਾਉਣ ਵਾਲਾ ਕੌਣ ਆ? ਸਫਾਈ ਸੇਵਕ। ਜੇ ਉਹ ਸਫਾਈ ਨਾ ਕਰੇ, ਕੂੜੇ ਦੇ ਡੰਪ ਕਲੀਅਰ ਨਾ ਹੋਣ, ਤੁਹਾਡੇ ਸੜਕਾਂ ਤੇ ਤੁਹਾਡੇ ਮੁਹੱਲਿਆਂ 'ਚ ਸਫਾਈ ਵਿਵਸਥਾ ਨਾ ਸਹੀ ਹੋਵੇ, ਤੇ ਤੁਸੀਂ ਕਿਵੇਂ ਸਹੀ ਸਹੀ ਰਹਿ ਸਕਦੇ ਹੋ?
ਤੁਹਾਡੇ ਵੱਲੋਂ ਉਹ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਇੱਥੇ ਦੇ ਹੀ ਜਿਹੜੇ ਆਫੀਸਰਸ ਨੇ, ਇਹਨਾਂ ਕੋਲੋਂ ਹੀ ਵਿਆਜ ਤੇ ਪੈਸੇ ਲੈਣੇ ਪੈਂਦੇ ਆ, ਇਹ ਸੱਚ ਹੈ ਗੱਲ?
ਕਈ ਬਹੁਤ ਸੁਣਨ 'ਚ ਗੱਲ ਆਈ ਆ, ਬਹੁਤ ਸਾਰੇ ਅਫਸਰ ਸਾਹਿਬਾਨ ਨੇ ਜਿਹੜੇ ਇਹਨਾਂ ਨੂੰ 10-10, 15-15% ਤੇ ਪੈਸੇ ਫਾਈਨਾਂਸ ਕਰਦੇ ਆ ਔਰ ਇਹਨਾਂ ਦੇ ATM ਉਹਨਾਂ ਨੇ ਕੋਲ ਰੱਖੇ ਹੋਏ ਆ ਆਪਣੇ।
ਇੱਥੋਂ ਦੇ ਆਫੀਸਰਸ ਨੇ?
ਹਾਂਜੀ, ਮੈਂ ਕਾਰਪੋਰੇਸ਼ਨ ਦੀ ਗੱਲ ਕਰਦਾ, ਕਾਰਪੋਰੇਸ਼ਨ ਤੋਂ ਬਾਹਰ ਦੇ ਬੰਦਿਆਂ ਦੀ ਵੀ, ਪ੍ਰਾਈਵੇਟ ਬੰਦਿਆਂ ਦੀ ਵੀ ਗੱਲ ਕਰਦਾ। ਉਹਨਾਂ ਨੇ ਇਹ ਬਹੁਤ ਵੱਡਾ ਸਕੈਂਡਲ ਹੈ ਜੀ।
ਬਹੁਤ ਵੱਡੀ ਗੱਲ ਤੁਸੀਂ ਜਿਹੜੀ ਕਹਿ ਰਹੇ ਹੋ।
ਜਿਹੜੇ ਦਰਜਾ 4 ਮੁਲਾਜ਼ਮ ਨੇ, ਸਿਰਫ ਸਰਕਾਰੀ ਕਰਿੰਦੇ ਨਹੀਂ, ਜਿਹੜੇ ਬਾਹਰ ਪ੍ਰਾਈਵੇਟ ਵੀ ਬੈਠੇ ਆ, ਉਹਨਾਂ ਸਾਰਿਆਂ ਕੋਲ ਇਹਨਾਂ ਦੇ ATM ਪਏ ਆ ਗਿਰਵੀ। ਵਿਚਾਰੇ ਆਪਣੀ ਤਨਖਾਹ ਆਪਣੇ ਆਪ ਨਹੀਂ ਕਢਾ ਸਕਦੇ। ਕੋਈ ਸਿਸਟਮ ਹੀ ਹੈ ਨਹੀਂ ਸਰਕਾਰ ਦਾ। ਅਸੀਂ ਮੰਗ ਕੀਤੀ ਆ ਵੀ 1 ਤਰੀਕ ਨੂੰ ਜਾਂ 7 ਤਰੀਕ ਤੋਂ ਪਹਿਲਾਂ ਪਹਿਲਾਂ ਇਹਨਾਂ ਦੀ ਤਨਖਾਹਾਂ ਹਰ ਵਾਰ ਇਹਨਾਂ ਨੂੰ ਰਿਲੀਜ਼ ਕੀਤੀਆਂ ਜਾਣ।
ਠੀਕ ਹੈ ਜੀ। ਉਹ ਅਗਰ ਇਹ ਕੰਮ ਨਹੀਂ ਹੁੰਦਾ ਹੈਗਾ, ਲੇਟ ਹੋ ਜਾਂਦਾ ਹੈਗਾ, ਤਾਂ ਉਸ ਤੋਂ ਬਾਅਦ ਅਗਲਾ ਕੀ ਕਦਮ ਹੋਏਗਾ ਤੁਹਾਡੇ ਵੱਲੋਂ?
ਸਰ, ਭਗਵਾਨ ਵਾਲਮੀਕੀ ਸੇਵਕ ਸੰਘ ਇੱਕ ਗੱਲ ਹੀ ਮਸ਼ਹੂਰ ਆ, Do good, everything will be good. ਆਉਣ ਵਾਲਾ ਸਮਾਂ ਜੇ ਇਹਨਾਂ ਨੇ ਇਦਾਂ ਨਹੀਂ ਕੀਤਾ, 7 ਤਰੀਕ ਤੋਂ ਪਹਿਲਾਂ ਪਹਿਲਾਂ ਆਹ ਅਗਲੇ ਸੋਮਵਾਰ ਦਾ ਅਲਟੀਮੇਟਮ ਦਿੱਤਾ ਸਾਹਿਬ ਨੂੰ ਅਸੀਂ ਵੀ ਤਨਖਾਹਾਂ ਰਿਲੀਜ਼ ਨਾ ਹੋਈਆਂ ਤੇ ਅਸੀਂ ਚਾਰੇ ਜ਼ੋਨਾਂ ਦਾ ਘਿਰਾਵ ਕਰਾਂਗੇ। ਉਸ ਤੋਂ ਬਾਅਦ ਮਾਣਯੋਗ ਜਿਹੜੇ ਕਾਰਪੋਰੇਸ਼ਨ ਕਮਿਸ਼ਨਰ ਨੇ, ਉਹਨਾਂ ਦੀ ਕੋਠੀ ਦਾ ਘਿਰਾਵ ਕਰਾਂਗੇ। ਅਦਰਵਾਈਜ਼ ਫਿਰ ਸੜਕਾਂ ਤੇ ਆ ਕੇ ਫਿਰ ਅਸੀਂ ਆਪਣੇ ਸਟਾਈਲ ਦੇ ਵਿੱਚ ਪ੍ਰਦਰਸ਼ਨ ਕਰਾਂਗੇ।
ਮੰਗ ਪੱਤਰ ਜਿਹੜਾ ਜ਼ੋਨਲ ਕਮਿਸ਼ਨਰ ਸੇਖੋਂ ਸਾਹਿਬ ਨੂੰ ਦਿੱਤਾ?
ਮਾਣਯੋਗ ਜਸਦੇਵ ਸੇਖੋਂ ਜੀ ਸਾਨੂੰ ਮਿਲੇ ਆ ਕੇ, ਉਹਨਾਂ ਨੇ ਵੀ ਇਸ ਗੱਲ ਨੂੰ ਐਡਮਿਟ ਕੀਤਾ ਕਿ ਵਾਕਈ ਹੀ ਹੁਣ ਤੱਕ ਕੋਈ ਐਸਾ ਸਿਸਟਮ ਕਾਰਪੋਰੇਸ਼ਨ ਵੱਲੋਂ ਨਹੀਂ ਬਣਿਆ ਜਿਹਦੇ ਨਾਲ ਕਿ ਦਰਜਾ 4 ਮੁਲਾਜ਼ਮਾਂ ਨੂੰ ਟਾਈਮ ਸਿਰ ਸੈਲਰੀ ਰਿਲੀਜ਼ ਹੋਵੇ। ਔਰ ਉਹਨਾਂ ਨੇ ਇਸ ਗੱਲ ਨੂੰ ਐਡਮਿਟ ਕੀਤਾ ਕਿ ਵਾਕਈ ਹੀ ਕੁਝ ਬੰਦਿਆਂ ਦੀ ਸੈਲਰੀ ਪੈਂਡਿੰਗ ਹੈ। ਕੁਝ ਨਹੀਂ, ਇਹ ਬਹੁਤ ਜ਼ਿਆਦਾ ਬੜੇ, ਯਾਨੀ ਕਿ ਬੜੇ ਬਹੁਤ ਤਾਦਾਦ ਦੇ ਵਿੱਚ ਲੋਕਾਂ ਦੀ ਸੈਲਰੀ ਪੈਂਡਿੰਗ ਆ, ਕਿਸੇ ਦੇ ਸਾਲ ਦੀ, ਕਿਸੇ ਦੇ 8 ਮਹੀਨੇ ਦੀ, ਕਿਸੇ ਦੇ 2 ਮਹੀਨੇ, 6 ਮਹੀਨੇ ਦੀ। ਦੇਖੋ, ਸੈਲਰੀ ਮੈਨੂੰ ਨਹੀਂ ਮਿਲੂਗੀ 1 ਮਹੀਨੇ ਦੀ ਵੀ ਤੇ ਮੈਨੂੰ ਆਪਣਾ ਘਰ ਚਲਾਉਣਾ ਬਹੁਤ ਔਖਾ। ਸੋ ਅਸੀਂ ਆਸ ਕਰਦੇ ਹਾਂ, ਸੇਖੋਂ ਸਾਹਿਬ ਆਲਰੇਡੀ ਜਥੇਬੰਦੀ ਚਲਾਉਂਦੇ ਆ, ਸਾਡੀ ਗੱਲ ਨੂੰ ਵੀ ਉਹ ਮਹਿਸੂਸ ਕਰਨਗੇ, ਉਹ ਵੀ ਮਹਿਸੂਸ ਕਰਦੇ ਆ ਕਿ ਵਾਕਈ ਇਹਨਾਂ ਚੀਜ਼ਾਂ ਨੇ ਸਾਨੂੰ ਇੰਪਲੀਮੈਂਟ ਕਰਨਾ ਚਾਹੀਦਾ। ਔਰ ਉਹਨਾਂ ਨੇ ਵੀ ਕਿਹਾ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਗੱਲ ਕਰਕੇ ਤਰੀਕ ਵੀ ਨਿਯਤ ਕਰ ਦਾਂਗੇ ਮਾਣਯੋਗ ਕਮਿਸ਼ਨਰ ਸਾਹਿਬ ਨਾਲ ਮੀਟਿੰਗ ਕਰਕੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਸੰਦੀਪ ਕੁਮਾਰ ਹੈ।
ਅੱਛਾ ਜੀ।
ਜੀ।
ਤੁਸੀਂ ਵੀ ਕਰਮਚਾਰੀ ਹੋ ਕਾਰਪੋਰੇਸ਼ਨ ਦੇ?
ਨਹੀਂ ਜੀ, ਮੈਂ ਕਰਮਚਾਰੀ ਨਹੀਂ ਹੈਗਾ, ਪਰ ਮੇਰੇ ਘਰ ਦੇ ਵਿੱਚ ਵੀ ਕਰਮਚਾਰੀ ਨੇ।
ਅੱਛਾ, ਘਰ ਦੇ ਵਿੱਚ।
ਹਾਂ, ਘਰ ਦੇ ਵਿੱਚ ਕਰਮਚਾਰੀ ਨੇ। ਅੱਜ ਘੱਟੋ ਘੱਟ 4 ਮਹੀਨੇ ਹੋ ਗਏ, ਮੇਰੇ ਘਰ ਦੇ ਵਿੱਚ ਬ੍ਰਦਰ ਹੈ ਮੇਰਾ।
ਅੱਛਾ ਜੀ।
ਵੀ ਉਹਨਾਂ ਨੂੰ ਹਲੇ ਤੱਕ ਸੈਲਰੀ ਨਹੀਂ ਮਿਲ ਸਕੀ। 4 ਮਹੀਨੇ ਹੋ ਗਏ। ਮੈਨੂੰ ਪਤਾ ਵੀ ਅਸੀਂ ਕਿਵੇਂ ਘਰ ਦਾ ਸਿਸਟਮ ਚਲਾ ਰਹੇ ਹਾਂ।
ਚਲਾ ਰਹੇ ਹੋ।
ਜੀ, ਬੱਚਿਆਂ ਦੀ ਫੀਸ ਵੀ ਹੈ, ਰਾਸ਼ਨ ਵੀ ਹੈ, ਬਿੱਲ ਵੀ ਹੈ। ਇੱਥੇ ਤੱਕ ਕਿ ਹਲੇ ਤੱਕ ਉਹ ਰੈਂਟ ਤੇ ਰਹਿ ਰਿਹਾ ਵਿਚਾਰਾ। ਤੇ ਰੈਂਟ ਵੀ ਦੇਣਾ ਮੁਸ਼ਕਿਲ ਹੋ ਰਿਹਾ ਵਾ।
ਠੀਕ ਹੈ।
ਹੋਰ ਵੀ ਚੀਜ਼ਾਂ ਨੇ। ਜੇ ਦੇਖਿਆ ਜਾਏ, ਇਕੱਲੇ ਮੈਂ ਆਪਣੀ ਪਰਿਵਾਰ ਦੀ ਗੱਲ ਨਹੀਂ ਕਰਦਾ, ਮੈਂ ਗੱਲ ਕਰੂੰਗਾ ਸਾਰੇ ਮੁਲਾਜ਼ਮਾਂ ਦੀ ਕਿ ਜਿਹੜੇ ਬਾਹਰਲੇ ਵਿਆਜੜੀਏ ਨੇ, ਚਾਹੇ ਇੰਟਰਨਲ ਨੇ ਇੱਥੇ ਦੇ ਨੇ, ਚਾਹੇ ਬਾਹਰ ਦੇ ਨੇ, ਜਦੋਂ ਵਿਆਜ ਤੇ ਪੈਸੇ ਲੈ ਲੈਂਦੇ ਨੇ, ਉਹ ਤੋਂ ਬਾਅਦ ਜਿਹੜਾ ਉਹਨਾਂ ਨਾਲ ਪੈਸੇ ਲੈਣ ਤੋਂ ਬਾਅਦ ਅਲੱਗ ਸ਼ੋਸ਼ਣ ਹੁੰਦਾ ਵਾ, ਉਹਨਾਂ ਨੂੰ ਉਹਨਾਂ ਦੀ ਗਾਲਾਂ ਸਹਿਣੀਆਂ ਪੈਂਦੀਆਂ ਨੇ ਤੇ ਬਦਤਮੀਜ਼ੀ ਕਰਦੇ ਆ ਘਰੇ ਆ ਕੇ। ਫਿਰ ਕਦੇ ਕਦੇ ਉਹਨਾਂ ਦਾ ਮੋਟਰਸਾਈਕਲ ਚੱਕ ਚੱਕ ਕੇ ਲੈ ਕੇ ਜਾਣ ਦੀ ਗੱਲ ਕਰਦੇ ਆ, ਕਦੇ ਹੋਰ ਚੀਜ਼ਾਂ, ਬਹੁਤ ਕੁਝ ਸਹਿਣਾ ਪੈਂਦਾ ਜੀ। ਮੈਂ ਦੱਸ ਨਹੀਂ ਸਕਦਾ, ਮਨ ਭਰ ਕੇ ਆਂਦਾ ਵਾ ਕਿ ਵੀ ਜਿਹੜੇ ਮੇਰੇ
ਇੱਥੋਂ ਦੇ ਕਰਮਚਾਰੀਆਂ ਨੇ ਜਿਹੜੇ ਦਿੱਤੇ ਹੋਏ ਪੈਸੇ?
ਦੇਖੋ ਜੀ, ਆਪਣੇ ਲੁਧਿਆਣੇ ਦੇ ਵਿੱਚ ਚਾਰ ਜ਼ੋਨ ਨੇ। ਕਿਸੇ ਵੀ ਜ਼ੋਨ ਦੇ ਵਿੱਚ ਤੁਸੀਂ ਚਲੇ ਜਾਓ, ਤੁਹਾਨੂੰ ਇਹ ਬੰਦੇ ਮਿਲਣਗੇ। ਜੇ ਤੁਸੀਂ ਹੁਣ ਵੀ ਗੇੜਾ ਮਾਰੋਗੇ, ਕਿਸੇ ਨੂੰ ਵੀ ਪੁੱਛ ਸਕਦੇ ਹੋ, ਕੋਈ ਵੀ ਮੁਲਾਜ਼ਮ ਹੋਊਗਾ, ਉਹਦਾ ਕਿਸੇ ਨਾ ਕਿਸੇ ਕੋਲ ਇੱਥੇ ਵੀ ਏਟੀਐਮ ਪਿਆ ਹੋਣਾ, ਬਾਹਰ ਵੀ ਕਿਸੇ ਵਿਆਜ ਕੋਲ ਏਟੀਐਮ ਪਿਆ ਹੋਣਾ।
ਠੀਕ ਹੈ ਜੀ, ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਦੀ। ਤਾਂ ਰਵੀ ਬਾਲੀ ਜੀ ਦਰਜਾ 4 ਮੁਲਾਜ਼ਮਾਂ ਦੇ ਨਾਲ ਜਿਹੜਾ ਜ਼ੋਨ ਡੀ ਦੇ ਆਫਿਸ ਪਹੁੰਚੇ ਸੀਗੇ। ਬੜੀ ਹੈਰਾਨੀਜਨਕ ਜਿਹੜੀ ਇਹ ਗੱਲ ਲੱਗੀ ਕਿ ਪਹਿਲਾਂ ਤਾਂ ਤਨਖਾਹਾਂ, ਇਹ ਉਹ ਲੋਕ ਨੇ ਜਿਨ੍ਹਾਂ ਨੂੰ ਕਰੋਨਾ ਵੇਲੇ, ਕਰੋਨਾ ਕਾਲ ਦੇ ਵਿੱਚ ਕਰੋਨਾ ਸੈਨਿਕ ਕਿਹਾ ਜਾਂਦਾ ਸੀਗਾ, ਸਫਾਈ ਸੇਵਕ ਨਹੀਂ, ਸਫਾਈ ਸੈਨਿਕ ਕਿਹਾ ਜਾਂਦਾ ਸੀਗਾ। ਜਦੋਂ ਆਪਣੇ ਦੇ ਨੇੜੇ ਜਾਣ ਤੋਂ ਡਰਦਾ ਸੀ ਤਾਂ ਉਸ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੇ ਜਿਹੜਾ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਔਰ ਅਸੀਂ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਸੀਗੇ। ਔਰ ਬੜੀ ਹੀ ਸਰਕਾਰ ਨੂੰ ਇਹ ਜ਼ਰੂਰ ਚਾਹੀਦਾ ਹੈਗਾ ਕਿ ਸਾਰੇ ਕੰਮ ਛੱਡ ਕੇ ਇਸ ਚੀਜ਼ ਦੇ ਉੱਪਰ ਜਿਹੜਾ ਸਰਕਾਰ ਧਿਆਨ ਦੇਵੇ।
ਦੇਖੋ ਜੀ, ਇਹ ਬਿਲਕੁਲ ਜੈਨੂਇਨ ਮੰਗ ਆ। ਫੋਰਥ ਕਲਾਸ ਮੁਲਾਜ਼ਮ ਸਾਡੇ ਜਿਹੜੇ ਗਰੀਬ ਭਰਾ ਨੇ, ਉਹ ਨੈਚੁਰਲੀ ਗੱਲ ਆ ਕਿ ਇੱਕ ਤਾਂ ਉਹਨਾਂ ਦੀਆਂ ਤਨਖਾਹਾਂ ਬਹੁਤ ਘੱਟ ਨੇ, ਜਿਹੜੇ ਕੱਚੇ ਨੇ ਜਾਂ ਪੱਕੇ ਨੇ, ਤੇ ਬਿਨਾਂ ਤਨਖਾਹ ਤੋਂ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਆ। ਜੇ 3-3, 4-4 ਮਹੀਨੇ ਦੀਆਂ ਪੈਂਡਿੰਗ ਨੇ ਤਾਂ ਫਿਰ ਉਹਨਾਂ ਨੂੰ ਨੈਚੁਰਲੀ ਵਿਆਜ ਤੇ ਪੈਸੇ ਚੱਕਣੇ ਪੈਂਦੇ ਆ ਤੇ ਉਹਨਾਂ ਨਾਲ ਉਹਨਾਂ ਦਾ ਘਰ ਦਾ ਵੀ ਖਰਾਬ ਹੁੰਦਾ ਤੇ ਸਿਸਟਮ ਸਾਰਾ ਵਿਗੜ ਜਾਂਦਾ। ਤੇ ਬਾਲੀ ਜੀ ਨੇ ਡੈਪੂਟੇਸ਼ਨ ਲੈ ਕੇ ਆਏ ਨੇ, ਮੈਂ ਗੱਲ ਕੀਤੀ ਆ, ਪਤਾ ਕੀਤਾ ਵਾ ਵੀ ਡੀਸੀਐਫਏ ਕੋਲ ਸਾਡੇ ਕੋਈ ਪੈਂਡਿੰਗ ਨਹੀਂ ਹੈਗੀਆਂ। ਇੱਕ ਫਾਈਲ ਸ਼ਾਇਦ ਮੈਡਮ ਨਵਨੀਤ ਬੱਲ ਆਏ ਨੇ, ਉਹਨਾਂ ਨੇ ਕੱਲ੍ਹ ਕਲੀਅਰ ਕੀਤੀ ਹੈ ਤੇ ਮੈਨੂੰ ਲੱਗਦਾ ਵੀ ਇਸ ਵੀਕ ਦੇ ਵਿੱਚ ਜਿਹੜੀ ਪੈਂਡੈਂਸੀ ਹੈਗੀ ਹੈ ਕਲੀਅਰ ਹੋ ਜਾਊਗੀ। ਬਾਕੀ ਅਸੀਂ ਕਮਿਸ਼ਨਰ ਸਾਹਿਬ ਨਾਲ ਗੱਲ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਪਹਿਲੇ ਵੀਕ ਦੇ ਇੱਕ ਦਿਨ ਫਿਕਸ ਕੀਤਾ ਜਾਵੇ ਡੇਟ, ਜਦੋਂ ਸਾਰੀਆਂ ਤਨਖਾਹਾਂ ਪੈ ਜਾਣ।
ਵੇਖਣ ਵਾਲੀ ਗੱਲ ਇਹ ਹੈਗੀ ਹੈ ਕਿ ਇਹਨਾਂ ਵੱਲੋਂ ਜਿਹੜਾ ਅਲਟੀਮੇਟਮ ਦਿੱਤਾ ਗਿਆ ਹੈਗਾ, ਉਦੋਂ ਤੱਕ ਸਰਕਾਰ ਇਹਨਾਂ ਦਾ ਫੈਸਲਾ ਜਿਹੜਾ ਸੌਰਟ ਆਊਟ ਕਰਦੀ ਹੈ ਜਾਂ ਨਹੀਂ, ਉਹ ਆਉਣ ਵਾਲਾ ਜਿਹੜਾ ਸਮਾਂ ਹੀ ਦੱਸੇਗਾ। ਨਵੇਂ ਅਪਡੇਟ ਨਾਲ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਸੰਜੇ ਸੇਤੀਆ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana Live.